ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਬੜ ਬੜੀ ਥੋਰ।
ਨਾਨਕ
ਦਾਸ ਕਹੈ ਸੁਖ ਮਾਗੈ, ਮੋ ਕਉ ਕਰ ਸੰਤਨ ਕੀ ਤੋਰ।
ਜੋ ਚਾਹਤ ਸੋ ਹੀ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੁਖ ਹਰ ਸਰਬ ਸੁਖ ਹਰ ਨਾਮ। ਜੋ ਚਾਹਤ ਸੋਹੀ ਮਨ ਪਾਇਓ। ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਜੈ ਧਰਮ ਹਦੂਰ। ਕੇ ਨੇੜੇ ਕੇ ਦੂਰ, ਜਿਨੀ ਨਾਮ ਤੇ ਆਇਆ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਕੇਤੀ ਤੇ ਆਇਆ।
ਗਏ ਮਸਾਗਤ ਕਾਲ ਤੇ ਮੁਖ ਉਜਲੀਏ ਕੀਤੀ ਛੁੱਟੀ ਨਾਲ। ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਚੱਲਿਆ ਕਰ ਸਾਰਿਆਂ ਦੇ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੇ ਪ੍ਰੀਤਮਾ ਜੀਓ, ਤੁਧ ਬਿਨ ਖੜੀ ਨੀ ਮਾਂ। ਨਾ ਪਾਣੀ ਨਾ ਪਾਵੇ ਮਰੀਏ ਆਵੇ। ਕਿਉ ਸੁਖ ਪਾਈਐ, ਕਿਉ ਸੁਖ ਪਾਈਐ। ਮਾਜਿਓ ਤੁਧ ਬਿਨ ਖੜੀ ਨਿਮਾਣੀ। ਪੇ ਮੇਲ ਲਏ ਸੁਖ ਦਾਤਾ।
ਕਰ ਆਏ। ਕਾ ਮਨ ਸਦਾ ਸੁਹਾਗਨ। ਮਾਜਿਓ ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਠ ਜਾਓ ਜੀ, ਬੇਨਤੀ ਸਾਰੇ ਬੈਠ ਜਾਓ ਜੀ, ਬੈਠ ਜਾਓ। ਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।